ਮਿੱਤਰੋ, ਅੱਜ ਸ਼ਰੀਕਾਂ ਦੀਆਂ ਹਿੱਕਾਂ ਮੱਚਣਗੀਆਂ। ਅੱਜ ਸਵਾਦ ਆ ਜਾਣਾ ਸੱਚੀ, ਕਿਉਂਕਿ ਮਿੱਤਰੋ 1 ਲੱਖ ਸਬਸਕ੍ਰਾਈਬਰ ਤੇ ਨਾ YouTube ਵੱਲੋਂ ਇੱਕ ਅਵਾਰਡ ਦਿੱਤਾ ਜਾਂਦਾ ਜਿਹਨੂੰ ਕਹਿੰਦੇ ਸਿਲਵਰ ਪਲੇ ਬਟਨ, ਤੇ ਇਹ ਮੈਨੂੰ ਮਿਲਿਆ। ਮੇਰੇ ਮਿੱਤਰ ਦੇ 1,32,000 ਹੋ ਗਏ, ਉਹਨੂੰ ਅਜੇ ਤੱਕ ਨਹੀਂ ਮਿਲਿਆ ਇਨਫੋਰਮੇਸ਼ਨ ਪੇਜ ਵਾਲੇ ਨੂੰ। ਆਪਾਂ ਨੂੰ 1,03,000 ਫਾਲੋਅਰ ਨੇ ਆਪਣੇ, ਆਪਾਂ ਨੂੰ ਮਿਲਿਆ। ਕਿਉਂ? ਕਿਉਂਕਿ ਆਪਣਾ ਕੰਟੈਂਟ ਓਰੀਜਨਲ ਸੀ। ਮੈਨੂੰ ਮਿਲ ਗਿਆ, ਲਾ ਕੇ ਕਹੂੰਗਾ ਆ ਵੇਖ ਮਿੱਤਰਾ, ਆਪਾਂ ਨੂੰ ਮਿਲ ਗਿਆ ਈ। ਉਹ ਇਨਫੋਰਮੇਸ਼ਨ ਪੇਜ ਵਾਲਿਆ ਦੇਖ ਪਲੇ ਬਟਨ ਮਿਲਿਆ ਈ। ਕਹਿੰਦਾ ਸੀਗਾ ਮੇਰੇ ਇੰਨੇ ਹੋ ਗਏ ਨੇ, ਮੇਰੇ ਸਾਹਮਣੇ ਬੜੀ ਹਵਾ ਕਰਦਾ ਹੁੰਦਾ ਸੀ ਇਹ, ਇੰਨੀ ਹਵਾ ਕਰਨੀ ਯਾਰ ਮੈਂ ਤਾਂ ਤੇਰੇ ਤੋਂ ਅੱਗੇ ਟੱਪ ਗਿਆ। ਪਰ ਆ ਪਲੇ ਬਟਨ ਇਹ ਆਪਾਂ ਨੂੰ ਮਿਲਿਆ, ਉਹਨੂੰ ਨਹੀਂ ਮਿਲਿਆ ਅਜੇ ਤੱਕ। ਅੱਜ ਉਹਨੂੰ ਛੱਡੋ, ਹੋਰ ਵੀ ਕਈਆਂ ਦੇ ਸੀਨਿਆਂ 'ਚ ਕਾਲਜਾਂ ਤੇ ਅੱਗ ਲਾਉਣੀ ਆਪਾਂ ਅੱਜ ਇਹਨੂੰ ਖੋਲ ਕੇ। ਕਿਉਂ ਲਾਉਣੀ ਆ? ਕਿਉਂਕਿ ਮਿੱਤਰੋ ਆਪਣੇ ਆ ਫਾਲੋਅਰ ਜੈਨੂਅਨ। ਇਹ ਪਲੇ ਬਟਨ ਉਦੋਂ ਮਿਲਦਾ, ਪਹਿਲਾਂ ਤਾਂ ਲੱਖ ਸਬਸਕ੍ਰਾਈਬਰ ਪੂਰੇ ਕਰਨੇ ਪੈਂਦੇ, ਉਸ ਤੋਂ ਬਾਅਦ YouTube 10 ਤੋਂ 15 ਦਿਨ ਇਹਦੀ ਚੈਕਿੰਗ ਕਰਦਾ ਵੀ ਚੈਨਲ ਤੇ ਜਿਹੜੀਆਂ ਵੀਡੀਓ ਨੇ ਉਹ ਓਰੀਜਨਲ ਨੇ, ਬੰਦੇ ਦੀ ਮਿਹਨਤ ਦਿਖਾਈ ਦਿੰਦੀ ਆ। ਉਸ ਤੋਂ ਬਾਅਦ ਉਹ ਅਪਲਾਈ ਕਰਨ ਵਾਸਤੇ ਨੋਟੀਫਿਕੇਸ਼ਨ ਭੇਜਤਾ, ਫਿਰ ਉੱਥੇ ਜਾ ਕੇ ਅਪਲਾਈ ਕੀਤਾ ਜਾਂਦਾ। ਲਗਭਗ ਇੱਕ ਹਫ਼ਤੇ ਦੇ ਵਿੱਚ ਇਹ ਤੁਹਾਡੇ ਕੋਲੇ ਆਉਂਦਾ। ਅੱਜ ਆਪਣੇ ਕੋਲੇ ਆ ਚੁੱਕਿਆ। ਜਦੋਂ ਮੈਂ ਲੈਣ ਗਿਆ ਨਾ ਉਹਦੇ ਕੋਲੋਂ, ਮੈਂ ਕਿਹਾ ਯਾਰ ਮੇਰਾ ਨਾ ਇਦਾਂ ਦਾ ਕਰਕੇ ਪਲੇ ਬਟਨ ਆਇਆ YouTube ਤੋਂ। ਮੈਨੂੰ ਵੇਖ ਕੇ ਕਹਿੰਦਾ ਯਾਰ ਤੇਰਾ YouTube channel ਆ, ਤੇਰੇ ਲੱਖ ਸਬਸਕ੍ਰਾਈਬਰ ਆ? ਮੈਂ ਕਿਹਾ ਹੋਰ ਮੈਨੂੰ ਕੀ ਹੋਇਆ? ਕਹਿੰਦਾ ਯਾਰ ਲੱਗਦਾ ਤਾਂ ਹੈ ਨਹੀਂ ਵੇਖ ਕੇ। ਜਦੋਂ ਮੈਂ ਚੈਨਲ ਵਿਖਾਇਆ ਤੇ ਪੇਜ ਵਿਖਾਇਆ ਤੇ ਇੰਸਟਾ ਵਿਖਾਈ ਤੇ ਹਿੱਲ ਗਿਆ ਬੰਦਾ। ਕਹਿੰਦਾ ਯਾਰ ਸਲੂਟ ਆ ਯਾਰ ਤੈਨੂੰ, ਤੂੰ ਤਾਂ ਆਮ ਜਿਹਾ ਬੰਦਾ ਯਾਰ, ਤੇ ਮੈਂ ਤਾਂ ਆਖਿਆ ਤੈਨੂੰ ਮੋਬਾਈਲ ਚਲਾਉਣ ਦਾ ਨਹੀਂ ਵੱਲ ਹੈਂ। ਕਿਉਂਕਿ ਮੈਂ ਗਿਆ ਉਵੇਂ ਗਿਆ ਚਲਾ, ਕਿਉਂਕਿ ਝੋਨੇ ਦੇ ਡੱਕੇ ਡੁੱਕੇ ਮੀਂਹ ਬੜਾ ਪਿਆ ਸੀਗਾ ਤੇ ਲਿਬੜਿਆ ਲਿਬੜਿਆ। ਜਦੋਂ ਮੈਨੂੰ ਆਖਿਆ ਵੀ ਆ ਗਿਆ ਤਾਂ ਮੈਂ ਭੱਜਾ ਗਿਆ ਤੇ ਜਾ ਕੇ ਲੈ ਆਇਆ। ਹਾਂਜੀ, ਲਓ ਵੀ ਮਿੱਤਰੋ ਅੱਜ ਤੁਹਾਨੂੰ ਦਿਖਾਉਣੇ ਆ। ਨੇੜੇ ਲਿਆ ਮਾੜਾ ਜਿਹਾ, ਨੇੜੇ ਲਿਆ, ਨੇੜੇ ਲਿਆ। ਲਓ ਮਿੱਤਰੋ, ਸਭ ਤੋਂ ਪਹਿਲਾਂ ਕਾਰਡ ਆ ਜੀ ਤੇ ਆਪਾਂ ਨੂੰ ਕੰਗ੍ਰੈਚੁਲੇਸ਼ਨ ਕੀਤਾ ਗਿਆ ਵੀ ਬਹੁਤ ਵਧੀਆ ਕੀਤਾ ਮੱਲੀ ਸਾਹਿਬ ਨੇ। ਫਿਰ ਇਹਦੇ ਤੇ ਆਪਾਂ ਨੂੰ ਪੁੱਛਿਆ ਗਿਆ ਵੀ do you remember your first subscriber? ਤਾਂ ਮਿੱਤਰੋ ਜਿਹੜਾ ਆਪਣਾ ਪਹਿਲਾ ਸਬਸਕ੍ਰਾਈਬਰ ਸੀਗਾ ਉਹ ਸੀ ਮੇਰੀ ਵਾਈਫ ਜੋਤੀ ਨੇ ਪਹਿਲੀ ਵਾਰ ਮੇਰਾ ਚੈਨਲ ਸਬਸਕ੍ਰਾਈਬ ਕੀਤਾ ਸੀ Nimana Malhi, ਇਸ ਕਰਕੇ ਉਹ ਮੇਰਾ ਤਾਂ ਫਸਟ ਸਬਸਕ੍ਰਾਈਬਰ ਉਹੀ ਹੈ, ਬਲਜਿੰਦਰ ਕੌਰ। ਤੇ ਇਹ ਉੱਤੇ ਆਪਾਂ ਨੂੰ ਆ ਬਾਈ ਜੀ ਨੀਲ ਮੋਹਨ YouTube ਦੇ CEO ਦੇ ਸਾਈਨ ਆ ਉੱਪਰ, ਆ ਵੇਖੋ, ਕਿਤੇ ਆਖੋ ਕਿਤੇ ਐਵੇਂ ਡੁਪਲੀਕੇਟ ਆ, CEO ਦੇ ਸਾਈਨ ਵੇਖੋ ਤੁਸੀਂ ਉੱਪਰ। ਹਾਂਜੀ, ਆ ਰਿਹਾ ਜੀ ਉਹ ਪਲੇ ਬਟਨ। ਲੈ ਵੀ ਨਿੰਦਿਆ ਵਿਖਾ ਦੇ ਮਾੜਾ ਜਿਹਾ, ਫੂਕ ਦੇ ਕਾਲਜੇ ਆਂਢ ਗੁਆਂਢ ਦੇ, ਫੂਕ ਦੇ ਕਾਲਜੇ ਸ਼ਰੀਕਾਂ ਦੇ ਅੱਜ ਐ ਲੱਗਣ ਵਾਲਿਆਂ ਦੇ ਫੂਕਦੇ ਆ, ਗੰਗੇ ਦੇ ਤਾਂ ਫੂਕਿਆ ਹੀ ਜਾਣਾ ਇਨਫੋਰਮੇਸ਼ਨ ਪੇਜ ਵਾਲੇ ਦਾ। ਬਾਈ ਆ ਵੇਖ, ਠੀਕ ਹੈ ਕਿ ਨਹੀਂ? ਆ ਜਾ ਵੀ ਮਾੜਾ ਜਿਹਾ ਫੋਨ ਫੜਾ ਪਹਿਲਾਂ, ਆਪਾਂ ਵਿਖਾ ਦਈਏ ਵੀ ਲਿਖਿਆ ਕੀ ਉੱਪਰ।
ਲਗਭਗ ਮੇਰੇ ਖਿਆਲ 'ਚ YouTube ਨੂੰ 1.5-2 ਲੱਖ ਰੁਪਈਆ ਵੀ ਭੇਜਣਾ ਚਾਹੀਦਾ ਸੀ ਨਾਲ, ਪਰ ਇਹਨਾਂ ਨੇ ਭੇਜਿਆ ਨਹੀਂ। ਇਹ ਤੇ ਪ੍ਰਿੰਟ ਕੀ ਹੈ ਬਾਈ, ਉਹ ਮੈਂ ਦਿਖਾ ਦਿੰਦਾ। Present to Nimana Malhi for passing 1 lakh subscriber. ਤਾਂ ਮਿੱਤਰੋ, 1 ਲੱਖ ਜੈਨੂਅਨ ਫਾਲੋਅਰ ਆਪਣੇ ਨੇ। ਤਾਂ ਅਸੀਂ ਆਖਿਆ ਵੀ ਸਾਰੀ ਫੈਮਿਲੀ ਆ ਜੂਗੀ, ਕਿਉਂਕਿ ਫੈਮਿਲੀ ਬਾਹਰ ਗਈ ਸੀ ਕਿਸੇ ਕਾਰਨ। ਇਹ ਸਾਡਾ ਬੇਲੀ ਕਹਿੰਦਾ ਵੀ ਇਹਨੂੰ ਖੋਲ੍ਹ, ਇਹਦੇ ਵਿੱਚ ਕੀ ਆ। ਇਹਨੂੰ ਇਹ ਸੀ ਵੀ ਇਹਦੇ 'ਚ ਪਤਾ ਨਹੀਂ ਇਹੋ ਜਿਹਾ ਕਿ, ਪਹਿਲਾਂ ਤਾਂ ਸਮਝ ਗਿਆ ਕਿਤੇ ਪੀਜ਼ਾ ਪੂਜਾ ਆਇਆ YouTube ਬੰਨਿਓ। ਇਹਨੂੰ ਇਹ ਸੀਗਾ ਵੀ ਕੋਈ ਖਾਣ ਚੀਜ਼ ਨਿਕਲੂਗੀ ਇਹਦੇ ਵਿੱਚੋਂ, ਐਂ ਹੀ ਸੀ ਨਾ? ਹੈਂ? ਮੈਂ ਆਖਿਆ, ਮੈਂ ਕਿਹਾ ਨਹੀਂ, ਇਹਦੇ 'ਚ ਪਲੇ ਬਟਨ ਹੁੰਦਾ, ਇੱਕ ਅਵਾਰਡ ਹੁੰਦਾ, ਸਨਮਾਨ ਕੀਤਾ ਹੁੰਦਾ, ਪਰ ਇਹ ਮੰਨਿਆ ਨਹੀਂ, ਇਹਨੇ ਖੋਲ੍ਹ ਕੇ ਜਾਨ ਛੱਡੀ। ਮੈਂ ਕਿਹਾ ਵੀ ਸਾਰੀ ਫੈਮਿਲੀ ਆਊਗੀ, ਬਹਿ ਕੇ ਬਣਾਵਾਂਗੇ, ਪਰ ਨਹੀਂ ਮੰਨਿਆ। ਬਾਕੀ ਮਿੱਤਰੋ, ਵੀਡੀਓ ਸ਼ੇਅਰ ਕਰ ਦਿਆ ਜੇ, ਜਿਨ੍ਹਾਂ ਨੇ ਆਪਾਂ ਨੂੰ ਫੋਲੋ ਕੀਤਾ, ਜਿਨ੍ਹਾਂ ਨੇ ਆਪਾਂ ਨੂੰ ਲਾਈਕ ਕੀਤਾ, ਫੋਲੋ ਕੀਤਾ ਤੇ ਹਜੇ ਤੱਕ ਆਪਣੇ ਨਾਲ ਜੁੜੇ ਨੇ, ਜੈਨੂਅਨ ਫਾਲੋਅਰ, ਉਹਨਾਂ ਨੂੰ ਲਵ you, kiss you. ਤੇ ਬਾਈ ਇਦਾਂ ਹੀ ਖਿੱਚ ਯਾਰ ਮੀਟਰ, ਇਦਾਂ ਹੀ।